ਉਹਨਾਂ ਨੂੰ ਅਪਵਿੱਤਰ ਕਿਹਾ। ਤੇ ਉਸ ਆਧਾਰ ਤੇ ਬਾਬਾ ਰਵਿਦਾਸ ਜੀ ਕਹਿੰਦੇ ਨੇ, ਨਾਗਰ ਜਨਾ ਮੇਰੀ ਜਾਤ ਵਿਖਿਆਤ ਚਮਾਰੰ। ਪ੍ਰਗਟ ਹੈ, ਮਸ਼ਹੂਰ ਹੈ ਕਿ ਮੇਰੀ ਜਾਤ ਚਮਾਰ ਹੈ, ਮੈਂ ਚਮਾਰ ਹਾਂ। ਮੈਨੂੰ ਲੋਕ ਨੀਵਾਂ ਕਹਿੰਦੇ ਨੇ, ਮੈਨੂੰ ਲੋਕ ਅਪਵਿੱਤਰ ਕਹਿੰਦੇ ਨੇ। ਤੇ ਬ੍ਰਾਹਮਣ ਦੀ ਬਣਾਈ ਹੋਈ ਪ੍ਰਣਾਲੀ ਦੇ ਮੁਤਾਬਕ ਮੈਨੂੰ ਧਾਰਮਿਕ ਅਸਥਾਨਾਂ ਤੇ ਜਾਣ ਨਹੀਂ ਦਿੱਤਾ ਜਾਂਦਾ, ਮੈਨੂੰ ਸਮਾਜ ਦੇ ਵਿੱਚ ਬੈਠਣ ਨਹੀਂ ਦਿੱਤਾ ਜਾਂਦਾ। ਪਰ ਹਿਰਦੈ ਰਾਮ ਗੋਬਿੰਦ ਗੁਣ ਸਾਰੰਗ, ਹਿਰਦੇ ਦੇ ਵਿੱਚ ਗੁਰੂ ਦੀ ਕਿਰਪਾ ਦਾ ਸਦਕਾ ਰਾਮ ਦੇ ਗੋਬਿੰਦ ਦੇ ਗੁਣ। ਅੱਛਾ, ਰਾਮ ਦਾ ਅਰਥ ਕੋਈ ਕਿਸੇ ਇੱਕ ਵਿਅਕਤੀ ਨੂੰ ਸੰਬੋਧਨ ਨਹੀਂ ਹੈ। ਰਾਮ ਦਾ ਅਰਥ ਹੁੰਦਾ ਹੈ ਰਮਿਆ ਹੋਇਆ, ਵਿਆਪਕ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ, ਜੋ ਜ਼ਰੇ ਜ਼ਰੇ ਦੇ ਵਿੱਚ ਵਿਆਪਕ ਹੈ, ਜੋ ਹਰ ਥਾਂ ਤੇ ਮੌਜੂਦ ਹੈ। ਉਸ ਰਾਮ ਦੇ ਗੁਣਾਂ ਨੂੰ ਮੈਂ ਆਪਣੇ ਹਿਰਦੇ ਦੇ ਵਿੱਚ ਸਾਰੰਗ ਨਾਮੇ ਸੰਭਾਲਦਾ, ਗੁਣਾਂ ਦੀ ਕਦਰ ਕਰਦਾ। ਦੇਖੋ, ਇਸ ਦੁਨੀਆ ਦੇ ਵਿੱਚ ਗੁਣਾਂ ਦੀ ਕਦਰ ਕੋਈ ਵਿਰਲੇ ਰੱਬ ਦੇ ਪਿਆਰੇ ਕਰਦੇ ਨੇ, ਹਰ ਕੋਈ ਨਹੀਂ ਕਰਦਾ। ਔਰ ਕਿਹਾ ਹੈ, ਰਾਮ ਰਤਨ ਮੁਖ ਕੋਥਰੀ ਪਾਰਖ ਆਗੇ ਖੋਲ, ਕੋਈ ਆਏ ਮਿਲੇਗੋ ਗਾਹਕੀ ਲੇਗੋ ਮਹਿੰਗੇ ਮੋਲ। ਬਈ ਜਿੱਥੇ ਕੋਈ ਰੱਬ ਦੇ ਪਿਆਰੇ ਰੱਬ ਦੇ ਗੁਣਾਂ ਦੀ ਕਦਰ ਕਰਨ ਵਾਲੇ ਨੇ, ਰੱਬ ਦੇ ਗੁਣ ਉੱਥੇ ਤੂੰ ਦੱਸ, ਔਰ ਰੱਬ ਦੇ ਗੁਣਾਂ ਦੀ ਉੱਥੇ ਤੂੰ ਸੁਗੰਧੀ ਜੋ ਹੈ ਉਹ ਫੈਲਾ ਦੇ, ਤਾਂ ਕਿ ਉਹ ਰੱਬ ਦੇ ਗੁਣਾਂ ਦੇ ਹੋਰ ਮਹਿਕ ਲੈ ਸਕਣ, ਆਨੰਦ ਲੈ ਸਕਣ। ਸਾਧ ਸੰਗਤ ਜੀ, ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ, ਉਹਨਾਂ ਦੇ ਕੋਲ ਇਤਨਾ ਗਿਆਨ ਸੀ, ਗਿਆਨ ਦੇ ਮੋਤੀ ਸਨ ਕਿ ਉਹਨਾਂ ਨੇ ਦੁਨੀਆ ਨੂੰ ਵੰਡੇ। ਡਾਕਟਰ ਮੁਹੰਮਦ ਇਕਬਾਲ ਕਹਿੰਦੇ ਨੇ, शमा हक से जो मुनव्वर हो, वो ये महफिल ना थी, बारिश-ए रहमत हुई, लेकिन ज़मीं काबिल ना थी। ਗੁਰੂ ਨਾਨਕ ਪਾਤਸ਼ਾਹ ਜੀ ਦੇ ਕੋਲ ਇਹ ਗਿਆਨ ਸੀ, ਜੋ ਇਤਨਾ ਚਾਨਣ ਸੀ ਇਤਨੀ ਸੁਭ ਗੁਣਾਂ ਦੀ ਮਹਿਕ ਸੀ ਜੋ ਕਿਸੇ ਹੋਰ ਦੇ ਕੋਲ ਨਹੀਂ ਹੈ। ਸੂਰਜ ਦੇ ਕੋਲ ਇਤਨਾ ਚਾਨਣ ਨਹੀਂ ਹੈ, ਜਿਸ ਨੂੰ ਮੇਰੇ ਪਾਤਸ਼ਾਹ ਜੀ ਨੇ ਕਿਹਾ ਹੈ, ਜੇ 100 ਚੰਦਾ ਉਗਵੇ, ਸੂਰਜ ਚੜ੍ਹੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਤੇ ਸ਼ਮਾ ਹੱਕ ਸੇ ਜੋ ਮੁਨੱਵਰ ਹੋ, ਸ਼ਮਾ ਕਹਿੰਦੇ ਨੇ ਦੀਵੇ ਨੂੰ, ਦੀਵੇ ਤੋਂ ਭਾਵ ਗਿਆਨ, ਚਾਨਣ, ਪ੍ਰਕਾਸ਼। शमा हक से जो मुनव्वर हो, वो ये महफिल ना थी, बारिशे रहमत हुई लेकिन ज़मीं काबिल ना थी। ਗੁਰੂ ਨਾਨਕ ਪਾਤਸ਼ਾਹ ਜੀ ਗਿਆਨ ਦਾ ਦੀਵਾ, ਗਿਆਨ ਦਾ ਸੂਰਜ ਜਗਾ ਕੇ ਬੈਠੇ ਰਹੇ, ਪਰ ਅਫਸੋਸ, ਇਕਬਾਲ ਕਹਿੰਦੇ ਨੇ ਕਿ ਇੱਥੇ ਲੋਕ ਅੰਧੇ ਬੈਠੇ ਸਨ, ਜਿਨ੍ਹਾਂ ਨੂੰ ਦੀਵੇ ਦੇ ਚਾਨਣ ਦਾ ਕੋਈ ਗਿਆਨ ਹੀ ਨਹੀਂ ਹੋਇਆ। ਬਾਰਿਸ਼ ਰਹਿਮਤ ਹੋਈ, ਗੁਰੂ ਨਾਨਕ ਪਾਤਸ਼ਾਹ ਨੇ ਰਹਿਮਤ ਦੀ ਬਰਸਾਤ ਕੀਤੀ, ਲੇਕਿਨ ਜ਼ਮੀਂ ਕਾਬਿਲ ਨਾ ਥੀ। ਹਿਰਦੇ ਰੂਪੀ ਜਿਹੜੀ ਜ਼ਮੀਨ ਸੀ ਨਾ, ਉਹ ਕਾਬਿਲ ਨਹੀਂ ਸੀ। ਉਸ ਨੇ ਉਹਨਾਂ ਬੂੰਦਾਂ ਨੂੰ ਆਪਣੇ ਅੰਦਰ ਸੰਜੋਇਆ ਨਹੀਂ, ਹਿਰਦੇ ਦੇ ਵਿੱਚ ਰੱਖਿਆ ਨਹੀਂ। ਤੇ ਫਿਰ ਉਹ ਜਿਹੜੇ ਸ਼ੁਭ ਗੁਣ ਸਨ, ਐਵੇਂ ਹੀ ਚਲੇ ਗਏ, ਵਿਅਰਥ ਚਲੇ ਗਏ। ਉਹਦੇ ਵਾਸਤੇ ਉਹ ਕਿਸੇ ਕੰਮ ਦੇ ਨਹੀਂ ਨੇ। ਕਬੀਰ ਮਾਰਗ ਮੋਤੀ ਬੀਥਰੇ, ਅੰਧਾ ਨਿਕਸਿਓ ਜਾਏ, ਜੋਤ ਬਿਨਾ ਜਗਦੀਸ਼ ਕੀ, ਜਗਤ ਉਲੰਘੇ ਜਾਏ। ਬਈ ਲੋਕ ਅੰਧੇ ਹੋਣ ਤਾਂ ਫਿਰ ਉੱਥੇ ਸ਼ੁਭ ਗੁਣਾਂ ਜਿਹੜੇ ਹਨ, ਉਹਨਾਂ ਦੀ ਕੋਈ ਕਦਰ ਤੇ ਕੀਮਤ ਨਹੀਂ ਪੈਂਦੀ। ਮੰਨ ਲਓ, ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਤਾਂ ਗੁਣ ਦੇ ਰਹੇ ਸਨ, ਕਿਸੇ ਕੋਲੋਂ ਕੁਝ ਲੈ ਤਾਂ ਨਹੀਂ ਰਹੇ ਸਨ, ਪਰ ਲੋਕਾਂ ਨੇ ਉਹਨਾਂ ਨੂੰ ਪੱਥਰ ਮਾਰਿਆ। ਗੁਰੂ ਨਾਨਕ ਪਾਤਸ਼ਾਹ ਜੀ ਨੂੰ ਪੂਤਨਾ ਕਿਹਾ, ਸ੍ਰੀ ਗੁਰੂ ਨਾਨਕ ਪਾਤਸ਼ਾਹ ਨੂੰ ਬੇਤਾਲਾ ਕਿਹਾ, ਗੁਰੂ ਨਾਨਕ ਪਾਤਸ਼ਾਹ ਜੀ ਨੂੰ ਪਰਾਈਆ ਕਿਹਾ। ਕੋਈ ਆਖੇ ਪੂਤਨਾ, ਕੋਈ ਉਹਨਾਂ ਨੂੰ ਪੂਤਨਾ ਕਹਿੰਦਾ ਹੈ, ਕੋ ਕਹੇ ਬੇਤਾਲਾ, ਕੋਈ ਆਖੇ ਆਦਮੀ, ਨਾਨਕ ਵਿਚਾਰਾ। ਸਾਧ ਸੰਗਤ ਜੀ, ਫਿਰ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਪਿਤਾ ਅਨੰਦਪੁਰ ਦੇ ਵਿੱਚ ਉਹ ਆਨੰਦ ਵੰਡ ਰਹੇ ਨੇ ਸਭ ਨੂੰ। ਭਾਈ ਨੰਦ ਲਾਲ ਜੀ ਲਿਖਦੇ ਨੇ, ਬਾ ਰਜ਼ਮ ਅੰਦਰੋਂ ਡਗਏ ਸ਼ੇਰੇ ਦਮਾਂ, ਬਾ ਬਖਸ਼ ਅੰਦਰੋਂ ਅਬਰੇ ਗੌਹਰਾ ਫਿਸ਼ਾਂ।
ਵੀ ਹੀਰੇ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਮੈਦਾਨੇ ਜੰਗ ਵਿੱਚ ਆਉਂਦੇ ਨੇ, ਉਦੋਂ ਤਾਂ ਉਹ ਦਹਾੜਦੇ ਹੋਏ ਬੱਬਰ ਸ਼ੇਰ ਨੇ, ਪਰ ਜਦੋਂ ਸੰਗਤ ਦੇ ਵਿੱਚ ਬੈਠਦੇ ਨੇ ਤੇ ਮੋਤੀਆਂ ਦੀ ਬਰਸਾਤ ਕਰਦੇ ਨੇ। ਹੁਣ ਜਿਹੜੇ ਤਾਂ ਉਹਨਾਂ ਮੋਤੀਆਂ ਦੀ ਕਦਰ ਕਰਨ ਵਾਲੇ ਨੇ, ਉਹ ਝੋਲੀਆਂ ਭਰ ਲੈਂਦੇ ਨੇ। ਜਿਹੜੇ ਅਹੰਕਾਰੀ ਨੇ, ਉਹ ਉੱਥੋਂ ਵੀ ਗੁਣ ਨਹੀਂ ਲੈ ਸਕਦੇ, ਉਹਨਾਂ ਨੂੰ ਔਗਣ ਦਿਖਾਈ ਦਿੰਦੇ ਨੇ। ਆਹੀ ਕਾਰਨ ਸੀ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਪਿਤਾ ਭਾਵੇਂ ਮੋਤੀਆਂ ਦੀ ਬਰਸਾਤ ਕਰ ਰਹੇ ਸਨ, ਪਰ ਜਿਹੜੇ ਪਹਾੜੀ ਰਾਜੇ ਸਨ, ਉਹਨਾਂ ਨੇ ਵਿਰੋਧ ਕੀਤਾ। ਸਾਰੀ ਜ਼ਿੰਦਗੀ ਉਹ ਵਿਰੋਧ ਕਰਦੇ ਰਹੇ ਤੇ ਉਹਨਾਂ ਨੇ ਗੁਰੂ ਗੋਬਿੰਦ ਸਿੰਘ ਸਾਹਿਬ ਪਿਤਾ ਦੇ ਕੋਲੋਂ ਕੋਈ ਗੁਣ ਲੈਣ ਦੀ ਕੋਸ਼ਿਸ਼ ਨਹੀਂ ਕੀਤੀ। ਤੇ ਗੁਰੂ ਪਾਤਸ਼ਾਹ ਜੀ ਇਹ ਗੁਣ ਜਿਹੜੇ ਨੇ ਨਿਸ਼ਕਾਮ ਤੌਰ ਤੇ ਵੰਡ ਰਹੇ ਸਨ। या इसका पीना भी खता, इसका पिलाना भी खता, ये।